ਉਸ ਦੌਰਾਨ ਉਹ ਅੰਗਰੇਜ਼ਾਂ ਦੀ ਹਕੂਮਤ ਦੀ ਜਿਹੜੇ ਉਹਨਾਂ ਦੇ ਕਰਿੰਦੇ ਸੀ, ਜਿਹੜੇ ਉਹਨਾਂ ਦੇ ਗੁੰਡੇ ਸੀ, ਉਹਨਾਂ ਦੀਆਂ ਡਾਂਗਾਂ ਨਾਲ, ਉਹਨਾਂ ਦੀਆਂ ਲਾਠੀਆਂ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਔਰ ਉਸੇ ਲਾਠੀ ਚਾਰਜ ਕਾਰਨ ਲਾਲਾ ਜੀ ਨੂੰ ਇੰਨਾ ਸਰੀਰਕ ਤੌਰ ਤੇ ਪ੍ਰਤਾੜਿਤ ਕੀਤਾ ਗਿਆ ਕਿ ਅਖੀਰ ਨੂੰ ਉਹ ਇਸ ਫਾਨੀ ਸੰਸਾਰ ਤੋਂ ਕੂਚ ਕਰ ਗਏ। ਇਹ ਸਕੂਲ 'ਚ ਜਿੱਥੇ ਅਸੀਂ ਖੜੇ ਹਾਂ, ਇਹ ਸਕੂਲ ਲਾਲਾ ਜੀ ਦੇ ਫਾਦਰ ਸਾਹਿਬ ਸਵਰਗੀ ਰਾਧਾ ਕ੍ਰਿਸ਼ਨ ਜੀ ਨੇ ਉੱਨੀ ਸੌ ਸ਼ਾਇਦ ਪੰਜ ਚ ਬਣਾਇਆ ਸੀ। ਔਰ ਅਸੀਂ ਜਿੰਨੇ ਵੀ ਇੱਥੇ ਮੇਰੇ ਤੋਂ ਵੱਡੀ ਉਮਰ ਦੇ ਵੀ ਜਾਂ ਮੇਰੇ ਤੋਂ ਦਸ ਸਾਲ ਛੋਟੀ ਉਮਰ ਦੇ, ਜਿੰਨੇ ਅਸੀਂ ਇੱਥੇ ਸੱਜਣ ਆਏ ਸੀ ਜਾਂ ਬੈਠੇ ਆ, ਮੌਜੂਦ ਆ, ਉਸ ਟਾਈਮ ਤਾਂ ਸਕੂਲ ਹੀ ਆਰੀਆ ਸਕੂਲ ਸੀ ਜਾਂ ਗਵਰਨਮੈਂਟ ਸਕੂਲ ਜਾਂ ਆਰੀਆ ਸਕੂਲ, ਹੋਰ ਤਾਂ ਕੋਈ ਸਕੂਲ ਹੀ ਨਾ ਹੀ ਨਹੀਂ ਸੀ। ਔਰ ਬੜਾ ਲੈਵਲ ਸੀ ਇਸ ਸਕੂਲ ਦਾ। ਇਸ ਸਕੂਲ ਨੇ ਬੜੇ ਪ੍ਰਤਿਭਾਸ਼ਾਲੀ, ਜਿਵੇਂ ਵਰਮਾ ਜੀ ਦੱਸਦੇ ਹੁੰਦੇ ਆ ਵੀ ਕੋਈ ਜੱਜ, ਕੋਈ ਚਾਰਟਰਡ ਅਕਾਊਂਟੈਂਟ, ਕੋਈ ਡਾਕਟਰ, ਕੋਈ ਸਾਇੰਟਿਸਟ, ਵੱਖ-ਵੱਖ ਫੀਲਡਾਂ ਦੇ ਮਾਹਰ ਬੰਦੇ ਇਸ ਸਕੂਲ ਚੋਂ ਪੜ੍ਹ ਕੇ ਗਏ ਆ। ਇਸ ਸਕੂਲ ਦੀ ਮੈਨੇਜਮੈਂਟ ਇਸ ਗੱਲ ਦੀ ਵਧਾਈ ਦੀ ਪਾਤਰ ਆ ਔਰ ਖਾਸ ਤੌਰ ਤੇ ਜਿਨ੍ਹਾਂ ਨੇ ਸਕੂਲ ਸਥਾਪਿਤ ਕੀਤਾ, ਸਵਰਗੀ ਲਾਲਾ ਮੁੰਸ਼ੀ ਰਾਮ ਜੀ, ਉਹ ਜੇ ਇਹ ਸੰਸਥਾ ਨਾ ਬਣਾਉਂਦੇ ਤੇ ਅੱਜ ਅਸੀਂ ਇੱਥੇ ਨਾ ਖੜੇ ਹੁੰਦੇ। ਲੇਕਿਨ ਇੱਕ ਗੱਲ ਮੈਂ ਮੈਂ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਦਾ, ਜਿਹੜੀ ਗੱਲ ਕੋਈ ਕਮੀ ਆ ਮੇਰੇ 'ਚ ਮੈਂ ਵੀ ਕਬੂਲ ਕਰ ਲੂੰ, ਲੇਕਿਨ ਇੱਕ ਗੱਲ ਮੈਨੂੰ ਥੋੜੀ ਦੁਖਦਾਈ ਆ ਲਾਲਾ ਜੀ ਦੇ ਜਨਮ ਦਿਵਸ ਤੇ ਜਿਹੜੀ ਮੈਂ ਕਹਿ ਰਿਹਾ ਕਿ ਇਹ ਸਕੂਲ ਨੂੰ ਜਿਸ ਲੈਵਲ ਦਾ ਇਹ ਸਕੂਲ ਸੀ, ਉਹ ਜ਼ਿਆਦਾ ਸਰਕਾਰ ਦੀ ਅਣਦੇਖੀ ਕਹਿ ਲਓ, ਸਰਕਾਰ ਦੀ ਅਣਦੇਖੀ ਆ। ਹੁਣ ਇਹ ਸਾਡੇ ਇੱਥੇ ਬੈਠੇ ਆ, ਨਵੀਨ ਜੀ ਬੈਠੇ ਆ, ਇਹ ਪ੍ਰਧਾਨ ਆ। ਉਹ ਤੋਂ ਪਹਿਲਾਂ ਅਤਰੇ ਸਾਹਿਬ ਪ੍ਰੈਜ਼ੀਡੈਂਟ ਰਹੇ ਆ, ਸਵਰਗੀ ਓਮ ਪ੍ਰਕਾਸ਼ ਅਤਰੇ ਜੀ, ਸ਼ਾਂਤੀ ਸਰੂਪ ਜੀ ਰਹੇ ਆ, ਹੋਰ ਪ੍ਰਿੰਸੀਪਲ ਸਭ ਤੋਂ ਜਿਹਦਾ ਅਹਿਮ ਰੋਲ ਜਦੋਂ ਸਵਰਨਿਮ ਯੁੱਗ ਸੀ ਇਸ ਸਕੂਲ ਦਾ, ਉਹ ਪ੍ਰਿੰਸੀਪਲ ਦੇਵ ਦੇਵ ਜੀ ਦੇ ਵੇਲੇ ਸੀ। ਬਹੁਤ ਡਿਸਪਲਿਨ ਸੀ ਉਹਨਾਂ ਦਾ ਔਰ ਬੜੀ ਵਧੀਆ ਢੰਗ ਨਾਲ ਇੰਸਟੀਟਿਊਸ਼ਨ ਸੀ। ਮੈਂ ਚਾਹੁੰਦਾ ਉਸ ਯੁੱਗ 'ਚ ਜਿਹੜਾ ਉਹ ਯੁੱਗ ਬੀਤ ਗਿਆ, ਜਿਸ ਯੁੱਗ ਵੇਲੇ ਇਹ ਸਕੂਲ ਦਾ ਸਟੈਂਡਰਡ ਸੀ, ਇਸ ਸਕੂਲ ਨੂੰ ਮਤਲਬ ਕਿ ਮੰਨਿਆ ਜਾਂਦਾ ਸੀ ਇੱਕ ਅਹਿਮ ਵਿੱਦਿਅਕ ਸੰਸਥਾ। ਮੈਂ ਮੇਰੀ ਦਿਲੀ ਇੱਛਾ ਕਿ ਇਹ ਜਿਹੜੀ ਸੰਸਥਾ ਉਸੇ ਲੈਵਲ ਤੇ ਜਾ ਕੇ ਉਸੇ ਤਰ੍ਹਾਂ ਦੀਆਂ ਪ੍ਰਤਿਭਾਵਾਂ ਨੂੰ ਪੈਦਾ ਕਰੇ। ਲਾਲਾ ਜੀ ਨੂੰ ਅਸਲੀ ਸ਼ਰਧਾਂਜਲੀ ਇਹੀ ਹੋਊਗੀ।
ਉਸ ਵਿੱਚ ਇਕੱਲਾ ਮੈਂ ਨਹੀਂ ਕੁਝ ਕਰ ਸਕਦਾ, ਨਵੀਨ ਜੀ ਨਹੀਂ ਕਰ ਸਕਦੇ, ਬੈਠੇ ਵੀਰ ਜੀ ਨਹੀਂ ਕਰ ਸਕਦੇ, ਜੈਨ ਸਾਹਿਬ। ਉਹਦੇ 'ਚ ਸਾਨੂੰ ਇੱਕ ਸਮੂਹਿਕ ਯਤਨ ਕਰਨਾ ਪਊ। ਉਹਦੇ ਲਈ ਆਰਥਿਕ ਤੌਰ ਤੇ ਸਭ ਤੋਂ ਵੱਡੀ ਤਾਂ ਆਰਥਿਕ ਹੁੰਦੀ ਆ ਲੋੜ, ਉਹਦੇ ਲਈ ਤਿਆਰ ਆ ਸਾਡੇ ਬੰਦੇ ਵੀ। ਕੋਈ ਇਹੋ ਜਿਹੇ ਸਾਡੇ ਬੜੇ ਦਾਨੀ ਸੱਜਣ ਆ ਇਸ ਸ਼ਹਿਰ ਦੇ, ਔਰ ਪ੍ਰਮਾਤਮਾ ਦੀ ਕਿਰਪਾ, ਜੈਨ ਸਾਹਿਬ ਬੈਠੇ ਆ, ਕੋਈ ਘਾਟ ਨਹੀਂ ਬੰਦਿਆਂ ਕੋਲੇ। ਸਿਰਫ ਇੱਕ ਅਸੀਂ ਤਹੱਈਆ ਕਰ ਲਈ ਅੱਜ ਵੀ ਅਸੀਂ ਇਸ ਸਕੂਲ ਨੂੰ ਵੀ ਲੋਕ ਜਿਵੇਂ ਉਹ ਪੀਏਯੂ ਵਾਲਾ ਸਕੂਲ ਸਰਕਾਰੀ ਸਕੂਲ ਆ, ਲੇਕਿਨ ਉੱਥੇ ਐਡਮਿਸ਼ਨ ਲੈਣ ਲਈ ਚੰਗੇ ਚੰਗੇ ਘਰਾਂ ਦੇ ਬੱਚੇ ਤਰਸਦੇ ਆ। ਕਿਉਂ? ਉਹਨਾਂ ਦਾ ਪੜ੍ਹਾਈ ਦਾ ਲੈਵਲ ਹੀ ਐਡਾ ਉੱਚਾ। ਸੋ ਅਸੀਂ ਲਾਲਾ ਜੀ ਨੂੰ ਮੈਂ ਫੇਰ ਕਹਿਣਾ ਵੀ ਉਹਨਾਂ ਨੂੰ ਜਿਹੜੀ ਸ਼ਰਧਾ ਦੇ ਸੁਮਨ ਅਸੀਂ ਅਰਪਿਤ ਕਰ ਰਹੇ ਹਾਂ ਜਾਂ ਉਹਨਾਂ ਦਾ ਜਨਮ ਜਯੰਤੀ ਮਨਾ ਰਹੇ ਹਾਂ, ਉਹ ਸਹੀ ਇਹੀ ਉਹਨਾਂ ਨੂੰ ਸ਼ਰਧਾਂਜਲੀ ਹੋਊਗੀ ਕਿ ਅਸੀਂ ਤਹੱਈਆ ਕਰੀਏ ਵੀ ਅਸੀਂ ਇਸ ਸਕੂਲ ਨੂੰ ਉਸੇ ਉਚਾਈਆਂ ਤੇ ਲੈ ਕੇ ਜਾਈਏ ਜਿਹੜਾ ਕਿਸੇ ਵੇਲੇ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਸੀ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ। ਜੈ ਹਿੰਦ।
ਤੇ ਕਈ ਬੱਚਿਆਂ ਦੇ ਲਈ ਇੱਕ ਪ੍ਰੇਰਨਾਦਾਇਕ ਹੋ। ਲਾਲਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦਾ ਇਹ ਜਿਹੜਾ ਉਪਰਾਲਾ ਹੈ, ਆਰ ਕੇ ਸਕੂਲ ਨੇ ਤੁਹਾਡੇ ਸਹਾਇਤਾ ਦੇ ਨਾਲ ਕੀਤਾ ਹੈ।
Thank you Verma ਜੀ, ਜਿਹੜਾ ਤੁਸੀਂ ਇਹ ਮਾਣ ਬਖਸ਼ਿਆ। ਪਹਿਲਾਂ ਤਾਂ ਸਾਰੇ ਆਏ ਮਹਿਮਾਨਾਂ ਦਾ ਜੀ ਬਹੁਤ ਬਹੁਤ ਧੰਨਵਾਦ। ਬੱਚੋ, ਜੈ ਹਿੰਦ, ਜੈ ਹਿੰਦ। Very good, very good. ਮੈਂ ਨਾ- ਮੈਂ ਅੱਜ ਦਾ ਜੋ ਦਿਨ ਹੈ ਜੀ, ਇਸ ਦੀ ਜੋ ਇੰਪੋਰਟੈਂਸ ਹੈ, ਇੱਕ ਅਲੱਗ ਵਿਊ ਪੁਆਇੰਟ ਦੇ ਨਾਲ ਤੁਹਾਡੇ ਅੱਗੇ ਪੇਸ਼ ਕਰਨੀ ਚਾਹੂੰਗਾ। ਅੱਜ ਪੂਰਾ ਹਿੰਦੁਸਤਾਨ ਮਹਾਕੁੰਭ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਜੀ। ਰੋਜ਼ ਕਰੀਬਨ ਇੱਕ ਕਰੋੜ ਲੋਕ ਉੱਥੇ ਨਹਾਉਣ ਲਈ ਜਾ ਰਹੇ ਨੇ। ਤੇ ਮੈਂ ਉਸ ਤੋਂ ਇੱਕ ਬੜਾ ਬੇਸਿਕ ਕੁਐਸਚਨ ਪੁੱਛਣਾ ਚਾਹੁੰਦਾ ਸਭ ਤੋਂ, ਕੀ ਤੁਹਾਨੂੰ ਪਤਾ ਕਿ ਚਾਰ ਜਗ੍ਹਾ ਤੇ ਕੁੰਭ ਹੁੰਦਾ ਤੇ ਕਿਉਂ ਹੁੰਦਾ? ਉਹ ਚਾਰ ਜਗ੍ਹਾ ਤੇ ਕੁੰਭ ਕਿਉਂ ਹੋ ਰਿਹਾ ਹੈ? ਜੇ ਪੁੱਛਣ ਜਾਵਾਂਗੇ ਜੀ, ਬੜਾ ਟਾਈਮ ਨਿਕਲ ਜਾਏਗਾ। ਮੈਂ ਨਾਲ ਇਹ ਦੱਸਣਾ ਵੀ ਚਾਹੂੰਗਾ, ਆਪਣੇ ਪੁਰਾਣੇ ਟੈਕਸਟ ਦੇ ਹਿਸਾਬ ਨਾਲ, ਪੁਰਾਣੇ ਗ੍ਰੰਥਾਂ ਦੇ ਨਾਲ, ਜਦੋਂ ਸਮੁੰਦਰ ਮੰਥਨ ਹੋਇਆ ਸੀ, ਇਹ ਚਾਰ ਜਗ੍ਹਾ ਤੇ ਅੰਮ੍ਰਿਤ ਦੀਆਂ ਕੁਝ ਬੂੰਦਾਂ ਗਿਰੀਆਂ ਸੀ। ਅੱਜ ਵੀ ਕਰੋੜਾਂ ਸਾਲਾਂ ਬਾਅਦ ਵੀ ਹੈ, ਮੰਨੋ ਤਾਂ ਧਰਮ ਹੈ, ਮੰਨੋ ਤਾਂ ਕੁੰਭ ਹੈ, ਜੇ ਨਾ ਮੰਨੋ ਉਹ ਇੱਕ ਘਾਟ। ਇਹ ਕਿਸੇ ਤੀਰਥ ਤੋਂ ਘੱਟ ਕਿਸ ਤਰ੍ਹਾਂ ਹੈ? ਇੱਥੇ ਜੇ ਬੱਚੇ ਪੜ੍ਹ ਰਹੇ ਨੇ, ਜੇ ਉਹਨਾਂ ਨੂੰ ਉਹ ਪ੍ਰਾਊਡ ਫੀਲ ਨਾ ਹੋਇਆ ਕਿ ਅਸੀਂ ਲਾਲਾ ਜੀ ਦੀ ਵਿਰਾਸਤ ਦੇ ਵਿੱਚ ਪੜ੍ਹ ਰਹੇ ਹਾਂ, ਤੇ ਜੇ ਅਸੀਂ ਉਹ ਅਹਿਸਾਸ ਕਿ ਲਾਲਾ ਜੀ ਦੇ ਹੱਥਾਂ ਦਾ ਬਣਵਾਇਆ ਹੋਇਆ ਸਕੂਲ ਹੈ, ਤਾਂ ਬੱਚਿਆਂ ਨੂੰ ਪ੍ਰਾਊਡ ਕਿਸ ਤਰ੍ਹਾਂ ਫੀਲ ਹੋਏਗਾ? ਬੱਚਿਆਂ ਨੂੰ ਕੀ ਪਤਾ ਚੱਲੇਗਾ ਕਿ ਇਹ ਸਕੂਲ ਦੀ ਐਲੂਮੀਨਾਈ ਕੌਣ ਹੈ, ਕੌਣ ਕੌਣ ਇੱਥੋਂ ਪੜ੍ਹਿਆ ਹੋਇਆ ਹੈ? ਅੱਜ ਮੈਂ ਇੱਥੇ ਗੈਸਟ ਆਫ ਆਨਰ ਤਾਂ ਜ਼ਰੂਰ ਬਣਿਆ ਜੀ, ਮੇਰੀ ਇੱਛਾ ਇਹ ਹੈ ਕਿ ਨੈਕਸਟ ਟਾਈਮ ਇਹ ਸਕੂਲ ਦਾ ਪੜ੍ਹਿਆ ਹੋਇਆ ਐਲੂਮੀਨਾਈ ਇੱਥੇ ਬੈਠਾ ਹੋਵੇ। ਫਿਊਚਰ ਦੇ ਵਿੱਚ ਇਹਨਾਂ ਬੱਚਿਆਂ ਦੇ ਵਿੱਚੋਂ ਨਿਕਲ ਕੇ ਬੱਚੇ ਇੱਥੇ ਜ਼ਰੂਰ ਬੈਠੇ ਹੋਣ। ਦੇਖੋ, ਡਾਕਟਰ ਸਾਹਿਬ ਇੱਥੇ ਬੈਠੇ ਨੇ ਜੀ। ਨਵੀਨ ਜੀ ਨੇ ਮੇਰੀ ਇੱਕ ਥੋੜੀ ਜਿਹੀ ਗੱਲ, ਪਰ ਉਹਨਾਂ ਨੇ ਇੱਕ ਗੱਲ ਮੇਰੀ ਨਹੀਂ ਵੀ ਮੰਨੀ। ਮੈਂ ਉਹਨਾਂ ਨੂੰ ਇਹ ਕਿਹਾ ਸੀਗਾ ਕਿ ਜਿੰਨੇ ਵੀ ਕਿਸੇ ਨੇ ਵੀ ਯੋਗਦਾਨ ਦਿੱਤਾ, ਇੱਥੇ ਅਨਾਉਂਸ ਨਹੀਂ ਕਰਨਾ। ਜੇ ਕਿਸੇ ਨੇ ਇੱਕ ਲੱਖ ਦਿੱਤਾ ਤੇ ਇੱਕ ਹਜ਼ਾਰ ਦਿੱਤਾ, ਮੇਰੇ ਲਈ ਕੋਈ ਜ਼ਰੂਰੀ ਨਹੀਂ ਹੈ। ਜਿਹੜਾ ਬੰਦਾ ਬਾਰਾਂ ਮਹੀਨੇ ਇੱਕ ਹਜ਼ਾਰ ਦਿੰਦਾ ਹੈ, ਮੇਰੇ ਲਈ ਉਹ ਜ਼ਰੂਰੀ ਹੈ। ਮੈਨੂੰ ਉਹ ਸੌ ਬੰਦੇ ਹੀ ਚਾਹੀਦੇ ਨੇ। ਡਾਕਟਰ ਸਾਹਿਬ ਵਰਗੇ ਕਹਿਣਗੇ ਜੀ ਮੈਂ ਤਾਂ ਸਾਲ ਦਾ ਖਰਚਾ ਇੱਕ ਵਾਰ 'ਚ ਚੱਕ ਲਾਂ। ਨਾ, ਰਾਮ ਮੰਦਿਰ ਐਂ ਥੋੜੀ ਬਣਿਆ ਜੀ। ਕੱਲੇ ਅੰਬਾਨੀ ਨੂੰ ਕਹਿ ਦਿੰਦੇ, ਅਡਾਨੀ ਨੂੰ ਕਹਿ ਦਿੰਦੇ, ਬਣਾ ਦਿੰਦੇ। ਜੇ ਜਨ ਜਨ ਦਾ ਸਹਿਯੋਗ ਹੈ ਤਾਂ ਜਨ ਜਨ ਕਹਿੰਦੇ ਕਿ ਮੈਂ ਇਹਦਾ ਹਿੱਸਾ ਹਾਂ। ਸਾਰਾ jagraon ਕਹੇ ਕਿ ਇਹ ਸਕੂਲ ਸਾਡਾ ਹੈ। ਜਿਹੜਾ ਬੱਚਾ ਇੱਥੋਂ ਪੜ੍ਹਿਆ ਹੈ, ਜਿਹੜਾ ਫਿਊਚਰ 'ਚ ਪੜ੍ਹਿਆ ਤੇ ਜਿਹੜੇ ਹੁਣ ਪੜ੍ਹ ਵੀ ਰਹੇ ਨੇ, ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਇੱਕ ਕ੍ਰਾਂਤੀ ਦਾ ਹਿੱਸਾ ਹਾਂ। ਜੋ ਕ੍ਰਾਂਤੀ ਲਾਲਾ ਜੀ ਨੇ ਸ਼ੁਰੂ ਕੀਤੀ ਸੀ, ਉਹ ਕ੍ਰਾਂਤੀ ਦੀ ਮੁਹਿੰਮ ਅਸੀਂ ਠੰਡੀ ਨਹੀਂ ਪੈਣ ਦੇਣੀ। ਉਹ ਅਸੀਂ ਗੌਰਵ ਨੂੰ, ਉਹਨਾਂ ਦੀ ਸੋਚ ਨੂੰ, ਉਹਨਾਂ ਦੀ ਕ੍ਰਾਂਤੀ ਨੂੰ ਯੁਵਾ ਯੁਵਾ ਤੱਕ ਅੱਗੇ ਲੈ ਕੇ ਜਾਣਾ ਹੈ। ਤਾਂ ਇਸੇ ਸੋਚ ਦੇ ਨਾਲ ਅਸੀਂ ਇੱਕ ਲਹਿਰ ਚਲਾਈਏ ਤੇ ਜਿਸ ਨੇ ਵੀ ਇੱਥੇ ਯੋਗਦਾਨ ਦਿੱਤਾ ਹੈ ਜੀ ਤੇ ਅੱਗੇ ਵੀ ਦਵੇ, ਉਹ ਕੰਸਿਸਟੈਂਟ ਹੋ ਕੇ ਸਾਰਾ ਸਾਲ ਦਵੇ ਤੇ ਆਪਣੀ ਜ਼ਿੰਮੇਵਾਰੀ ਮੰਨ ਕੇ ਦਵੇ। ਇਹ ਮੰਨ ਕੇ ਨਾ ਦਵੇ ਜੀ ਅਸੀਂ ਇੱਕ ਦਿਨ ਆਏ ਹਾਂ ਕਿ ਇੱਥੇ ਸੈਲੀਬ੍ਰੇਟ ਕੀਤਾ ਤੇ ਕੋਈ ਯੋਗਦਾਨ ਦਿੱਤਾ। ਤੇ ਦੂਸਰੀ ਗੱਲ ਜੀ, ਜੰਨੇ ਤਾਂ ਤੁਸੀਂ ਵਧੀਆ ਇੰਗਲਿਸ਼ ਮੀਡੀਅਮ ਸਕੂਲ 'ਚ ਜਾਓ, ਬੱਚੇ ਕਿੰਨੇ ਐਟੀਕੇਟਸ ਵਾਲੇ ਤੇ ਬੜੇ ਟਿਕਾਊ ਜਿਹੇ ਬੱਚੇ ਹੁੰਦੇ ਨੇ, ਬੜੇ ਸ਼ਰਾਰਤੀ ਨੇਗੇ। ਮੈਂ ਇਸ ਦਾ ਵੀ ਇੱਕ ਡਿਫਰੈਂਟ ਵਰਜ਼ਨ ਪੇਸ਼ ਕਰਨਾ ਚਾਹੂੰਗਾ। ਮੇਰੇ ਭਰਾ ਨਵੀਨ ਜੀ ਬੈਠੇ ਨੇ, ਅਸੀਂ ਕੰਨਿਆ ਸਕੂਲ ਦੇ ਵਿੱਚ ਵੀ ਇਹੀ ਵਰਜ਼ਨ ਸ਼ੇਅਰ ਕੀਤਾ। ਜਿਹੜੇ ਤੁਸੀਂ
ਸਾਈਕਲ ਦੇ ਉੱਪਰ ਯੋਗ ਕਰ ਰਹੇ ਨੇ ਔਰ ਇਹਨਾਂ ਨੇ ਯੋਗ ਜੁਆਇਨ ਕਰਨ ਤੋਂ ਬਾਅਦ ਸਿਹਤ 'ਚ ਕਾਫੀ ਇੰਪਰੂਵਮੈਂਟ ਕੀਤੀ ਹੈ। ਸਾਡਾ ਸਵੇਰੇ ਜਿਹੜਾ ਯੋਗਾ ਦੇ ਵਿੱਚ ਲਾਫਟਰ ਥੈਰੇਪੀ ਹੁੰਦੀ ਹੈ, ਉਹ ਹੋਣੀ ਤਾਂ ਲਾਸਟ ਹੁੰਦੀ ਤੇ ਲੇਕਿਨ ਜਿਵੇਂ ਕਲਾਸ ਸ਼ੁਰੂ ਹੁੰਦੀ ਹੈ, ਇਹ ਜੋ ਸ਼ੁਰੂ ਹੁੰਦੀ ਹੈ ਕਲਾਸ ਪੰਜ ਤੋਂ ਲੈ ਕੇ ਸੱਤ ਵਜੇ ਤੱਕ ਸਾਡੀ ਲਾਫਟਰ ਥੈਰੇਪੀ ਹੀ ਕੰਟੀਨਿਊ ਰਹਿੰਦੀ ਹੈ। ਇਹਦਾ ਸ਼੍ਰੇਅ ਮੈਂ ਦੇਵਾਂਗਾ ਪਰਮ ਸਤਿਕਾਰਯੋਗ ਕੈਪਟਨ ਨਰੇਸ਼ ਵਰਮਾ ਜੀ, ਬ੍ਰਾਂਡ ਅੰਬੈਸਡਰ ਸਵੱਛ ਭਾਰਤ ਅਭਿਆਨ jagraon. ਬਹੁਤ ਬਹੁਤ ਧੰਨਵਾਦ ਜਿਹੜਾ ਮੈਨੂੰ ਮਾਣ ਬਖਸ਼ਿਆ ਹੈ, ਮੇਰੀ ਟੀਮ ਨੂੰ ਮਾਣ ਬਖਸ਼ਿਆ ਹੈ। ਮੇਰੇ ਨਾਲ ਪ੍ਰਿੰਸੀਪਲ ਅਨੂ ਗੋਇਲ ਜੀ, ਰਾਧਿਕਾ ਅਸਿਸਟੈਂਟ ਟ੍ਰੇਨਰ, ਸ਼ੈਲੀ ਗੁਪਤਾ ਜੀ, ਅਨਿਕਾ ਸਿੰਗਲਾ ਜੀ, ਅਨਿਲ ਗੁਪਤਾ ਜੀ, ਕਨਿਕਾ ਸਿੰਗਲਾ ਜੀ, ਮੇਰਾ ਬੈਟਰ ਹਾਫ ਮੈਡਮ ਰਾਜ ਜੈਨ ਔਰ ਨੀਲਮ ਜੀ, ਬਹੁਤ ਬਹੁਤ ਧੰਨਵਾਦ। Thank you, thank you.